ਲਓ ਵੀ ਦੋਸਤੋ, ਤੁਸੀਂ ਵੇਖ ਕੇ ਕਹੋਗੇ ਵੀ ਬਰਾੜ ਕੀ ਟੋਕਰੇ ਚੱਕੀ ਫਿਰਦਾ, ਪਰ ਇਹ ਬਾਈ ਚੀਜ਼ ਹੈ ਨਾ ਜਿਹੜੀ ਹੁਣ ਇਹ ਬਾਈ ਲੋਪ ਹੁੰਦੀ ਜਾ ਰਹੀ ਹੈ। ਇਹ ਟੋਕਰਿਆਂ ਤੁਹਾਨੂੰ ਹੁਣ ਦਿਖਾ ਦਿੰਦੇ ਆ ਵੀ ਜਿਹੜੇ ਇਹ ਟੋਕਰੇ ਆ ਨਾ, ਇਹਨਾਂ ਦੀ ਜਗ੍ਹਾ ਹੁਣ ਲੋਹੇ ਦੇ ਬੱਠਲਾਂ ਨੇ ਤੇ ਹੋਰ ਜਿਹੜੇ ਭਾਂਡਿਆਂ ਨੇ ਲੈ ਲਈ ਆ। ਤੇ ਇਹ ਹੁਣ ਵੈਸੇ ਤਾਂ ਇਕਾਨਵੇਂ ਬਾਨਵੇਂ ਵਾਲਿਆਂ ਨੂੰ, ਜਿਹੜੇ ਪੁਰਾਣੇ ਬਜ਼ੁਰਗਾਂ ਨੂੰ ਜਾਂ ਮੁੰਡਿਆਂ ਨੂੰ, ਨੱਬੇ ਬਾਨਵੇਂ ਵਾਲਿਆਂ ਨੂੰ ਤਾਂ ਪਤਾ ਸਾਰਿਆਂ ਨੂੰ ਵੀ ਇਹ ਕੀ ਹੈ, ਟੋਕਰਾ ਹਨਾ, ਤੇ ਬਣਦਾ ਕਾਹਦੇ ਤੋਂ। ਇਹ ਹੁਣ ਨਵੀਂ ਜਨਰੇਸ਼ਨ ਨੂੰ ਘੱਟ ਹੀ ਪਤਾ, ਤੇ ਆਪਾਂ ਤੁਹਾਨੂੰ ਦੱਸਦੇ ਆ ਵੀ ਕਾਹ ਤੋਂ ਬਣਦਾ। ਤੇ ਇਹ ਬਾਈ ਨਾਲ ਕਰਾਉਂਦੇ ਆ, ਬਾਈ ਆਪਣੇ ਨਾਲ ਆ ਗੁਰਦੀਪ। ਬਾਈ ਗੁਰਦੀਪ, ਕੀ ਹਾਲ ਆ?
ਠੀਕ ਹੈ ਜੀ।
ਠੀਕ ਠਾਕ ਆ? ਤੇ ਬਾਈ ਫਿਰ ਆਹ ਟੋਕਰੇ ਬਣਾਈ ਜਾਂਦੇ ਆ?
ਹਾਂ ਜੀ, ਟੋਕਰੇ ਬਣਾਉਂਦੇ ਹਾਂ ਜੀ।
ਤੇ ਹੁਣ ਤਾਂ ਬਾਈ ਯਾਰ ਇਹਨਾਂ ਦੀ ਜਗ੍ਹਾ ਹੀ ਬਰਤਨਾਂ ਨੇ ਲੋਹੇ ਦੇ ਨੇ ਲੈ ਲਈ, ਤੇ ਫਿਰ ਹੁਣ ਬਣਾ ਲੈਂਦੇ ਹਜੇ ਵੀ?
ਬਾਈ ਹਾਂ ਜੀ, ਇਹ ਵਿਆਹ ਸ਼ਾਦੀਆਂ 'ਚ ਟੋਕਰੇ ਲੋੜੀਦੇ ਆ ਇਹ।
ਹੂੰ
ਵਿਆਹ ਸ਼ਾਦੀਆਂ 'ਚ ਪਸ਼ੂਆਂ ਨੂੰ ਠੀਕ ਹੈ ਇਹ।
ਹੂੰ ਭਾਜੀ ਹੁਣ ਆਪਾਂ ਵੇਖ ਲੈਨੇ ਵਿਆਹ ਦੇ ਹਰੇਕ ਕਹਿੰਦਾ ਟੋਕਰਾ, ਊਂ ਤਾਂ ਹਨਾ ਕਹਿੰਦੇ ਨਹੀਂ ਬਣਾ ਕੇ ਕੀ ਕਰਨੇ ਆਪਾਂ ਹਨਾ।
ਹਾਂ ਹਾਂ, ਨਹੀਂ ਬਣਾ ਕੇ ਠੀਕ ਹੈ।
ਤੂਤ ਵੀ ਬਾਈ ਤੁਹਾਨੂੰ ਦੱਸ ਦੇਣਾ ਨਵੀਂ ਜਨਰੇਸ਼ਨ ਨੂੰ ਬਾਈ, ਜਿਹੜੇ ਤੂਤ ਆ ਨਾ, ਇਹ ਤੂਤਾਂ ਤੋਂ ਬਣਦੇ ਆ, ਇਹ ਤੂਤ ਤੋਂ ਬਣਦੇ ਆ। ਤੂਤ ਦਾ ਦਰਖਤ ਵੀ ਹੁਣ ਬਾਈ ਅਲੋਪ ਹੋ ਗਿਆ ਹਨਾ, ਕਿਤੇ ਕਿਸੇ ਕਿਸੇ ਖੇਤ ਆ।
ਹਾਂ ਹਾਂ, ਲੋਪ ਹੋ ਗਿਆ ਜੀ।
ਤੇ ਜਿਹੜਾ ਤੂਤ ਤੂਤ ਦਾ ਦਰਖਤ ਆ ਬਾਈ, ਇਹ ਕੱਟ ਕੇ ਛੜੀਆਂ ਆਹ ਕੱਲੀ ਕੱਲੀ ਆਰੀ ਨਾਲ, ਤੇ ਇਹ ਫੇਰ ਬਾਈ ਇਹ ਚੋਂ ਟੋਕਰਾ ਤਿਆਰ ਹੁੰਦਾ।
ਹੈਗੇ ਖੇਤ ਖੇ ਰੱਖੀ ਬੈਠੇ ਜੀ। ਹਾਂ ਹਾਂ,
ਤੇ ਬਾਈ ਵਿਆਹ 'ਚ ਹੁਣ ਤੁਸੀਂ ਤੁਹਾਨੂੰ ਜਿਹੜੇ ਵੇਖ ਲਓਗੇ, ਜਿਹੜੇ ਭਾਜੀ ਭੂਜੀ ਰੱਖਣੀਆਂ, ਸ਼ੱਕਰਪਾਰੇ, ਲੱਡੂ, ਉਦੋਂ ਆਪਾਂ ਇਹਨਾਂ ਨੂੰ ਲੱਭਦੇ ਆ, ਮਿਲਦੇ ਨਹੀਂਗੇ ਇਹ, ਕਿਸੇ ਕਿਸੇ ਘਰੇ ਹੀ ਹੋਣਗੇ, ਪੁਰਾਣੇ ਘਰੇ ਜਿਹੜੇ ਬਜ਼ੁਰਗ ਆ ਉਹ ਬਣਾਉਂਦੇ ਆ,
ਫੇਰ ਟੋਕਰਾ ਤਿਆਰ ਹੁੰਦਾ ਜੀ। ਹਾਂ, ਲੱਡੂ ਹਾਂ ਲੱਭਦੇ ਆ ਜੀ, ਮਿਲਦੇ ਨਹੀਂ ਜੀ ਇਹ, ਮਿਲਦੇ ਨਹੀਂ। ਹਾਂ, ਔਰ ਬਜ਼ੁਰਗ ਹੈ ਉਹੀ ਉਹੀ ਰੱਖਦੇ ਆ ਵੀ ਹਾਂ ਵੀ ਆਪਾਂ ਲੋੜਨਗੇ।
ਲੋੜ ਨਹੀਂ।
ਵਿਆਹ ਸ਼ਾਦੀ 'ਚ ਹਰ ਇੱਕ ਬੰਦਾ ਭਾਲਦਾ ਇਹਨੂੰ।
ਹੂੰ ਤੇ ਬਾਈ ਇਹ ਮੰਨ ਕੇ ਚੱਲ ਹੁਣ ਤੁਸੀਂ ਇਹ ਬਣਾਉਂਦੇ ਆ, ਆ ਇੱਕ ਤੂੰ ਬਣਾਈ ਆ ਨਾ ਟੋਕਰਾ, ਇਹ ਸਟਾਰਟਿੰਗ ਕਰ ਲਈ ਹਨਾ।
ਹੈਂ। ਹਾਂ ਹਾਂ, ਸਟਾਰਟਿੰਗ ਕਰ ਲਈ ਇਹ।
ਹਾਂ, ਇਹ ਕਿੰਨਾ ਟਾਈਮ ਲੱਗ ਜਾਂਦਾ ਇੱਥੇ?
ਇਹ ਜੇ ਵੀਹ ਪੱਚੀ ਮਿੰਟ ਲੱਗਣਗੇ।
ਵੀਹ ਪੱਚੀ ਮਿੰਟ ਲੱਗ ਜਾਂਦੇ ਆ ਪੂਰੇ ਇੱਕ ਟੋਕਰੇ ਦੇ।
ਹਾਂ, ਪੂਰੇ ਇੱਕ ਟੋਕਰੇ ਦੇ।
ਤੇ ਕਿੰਨੀ ਬਣਾਈ ਬਾਈ ਇਹਦੀ ਹੁਣ ਮਿਹਨਤ ਕਿੰਨੀ ਆ?
ਬਣਵਾ ਹਾਂ, ਇੱਕ ਸੌ ਵੀਹ ਦਿੰਦੇ ਸਾਨੂੰ ਇੱਕ ਮਿਹਨਤ।
ਇੱਕ ਸੌ ਵੀਹ ਰੁਪਈਏ ਇੱਕ ਟੋਕਰੇ ਦੇ।
ਹਾਂ, ਇੱਕ ਟੋਕਰੇ ਦੇ।
ਤੇ ਲਓ ਵੀ ਇਹ ਦਿਹਾੜੀ 'ਚ ਕਿੰਨੇ ਬਣਾ ਦਿੰਦੇ ਹੋਗੇ ਤੁਸੀਂ ਬਾਈ?
ਇਹ ਚਾਰ ਪੰਜ ਮਸਾਂ ਬਣਦੇ ਜੀ।
ਪੰਜ ਮਸਾਂ ਬਣਦੇ ਆ।
ਹਾਂ
ਤੁਸੀਂ ਦਰਸ਼ਕੋ ਦੇਖ ਲਓ ਵੀ ਪੰਜ ਟੋਕਰੇ ਬਾਈ ਦਿਹਾੜੀ 'ਚ ਬਣਾਉਂਦਾ, ਪਰ ਮਿਹਨਤ ਇੰਨੀ ਕੁ ਆ, ਆਹ ਚੀਜ਼ ਨੂੰ ਬਾਈ ਕੱਟ ਕੇ ਹਨਾ, ਪਤਲਾ ਪਤਲਾ ਬਰੀਕ, ਇਹਦੇ ਵਿੱਚ ਜਿਵੇਂ ਆਪਾਂ ਕਹਿੰਦਾ ਗੁੱਤ ਕਰਨੀ ਆ ਬਾਈ, ਉਹੀ ਗੱਲ ਆ ਹਨਾ, ਗੁੰਦਣਾ ਪੈਂਦਾ, ਬਹੁਤ ਮਿਹਨਤ ਹੈ ਇਹ ਚੀਜ਼ 'ਚ, ਮਿਹਨਤ ਤੋਂ ਬਿਨਾਂ ਕੁਛ ਨਹੀਂਗਾ।
ਹਾਂ ਹਾਂ, ਬਰੀਕ। ਹਾਂ, ਗੁੱਤ ਵਾਲਾ ਜੀ ਇਹ, ਗੁੰਦਣਾ ਪੈਂਦਾ ਜੀ ਇਹ। ਗੁ ਕੁਛ ਵੀ ਨਹੀਂ।
ਤੇ ਪਰ ਆਪਣੇ ਆਮ ਬੰਦੇ ਹੁਣ ਕਹਿੰਦੇ ਨੇ ਬਾਈ ਜਦੋਂ ਟੋਕਰੇ ਬਣਾਉਣੇ ਆਪਾਂ ਪੰਜ ਚਾਰ ਸੌ ਰੁਪਈਏ ਪਿੱਛੇ ਕਹਿੰਦੇ ਨੇ ਯਾਰ ਬਾਹਲਾ ਬਾਈ ਘਟਾ ਲਓ ਹਨਾ।
ਹਾਂ ਜੀ, ਹਾਂ ਜੀ,
ਤੇ ਬਾਈ ਮੈਂ ਨਾ ਵੀ ਦਿਹਾੜੀ 'ਚ ਮਸਾਂ ਹੀ ਚਾਰ ਪੰਜ ਬਣਦੇ ਆ, ਤੇ ਇਹਨਾਂ ਦੀ ਮਿਹਨਤ ਨਾ ਬਾਈ ਰੱਖਿਆ ਕਰੋ ਜਿਹੜੇ ਬੰਦੇ ਵੀ ਬਣਾਉਂਦੇ ਆ।
ਮਿਹਨਤ।
ਵੈਸੇ ਤਾਂ ਵਧੀਆ ਗੱਲ ਆ ਜਿਹੜੇ ਸੱਜਣ ਬਣਾ ਰਹੇ ਆ ਟੋਕਰੇ ਹਨਾ, ਕਿਉਂਕਿ ਇਹ ਚੀਜ਼ਾਂ ਲੋਪ ਹੁੰਦੀਆਂ ਜਾ ਰਹੀਆਂ ਬਾਈ।
ਹਾਂ ਹਾਂ ਜੀ, ਲੋ ਹਲੋ ਖਤਮ।
ਤੇ ਆਉਣ ਵਾਲੇ ਦਿਨਾਂ 'ਚ ਤਾਂ ਬਾਈ ਫਿਰ ਜੇ ਹੁਣ ਜੇ ਤੂਤ ਵੀ ਹੈ ਨਹੀਂ, ਖਤਮ ਹੋਈ ਜਾਂਦੇ ਆ, ਤੇ ਫਿਰ ਬਾਈ ਇਹਨਾਂ ਦੀ ਜਗ੍ਹਾ ਤਾਂ ਲੋਹੇ ਦੇ ਬਰਤਨ ਹੀ ਲੈਣਗੇ, ਚੱਲਦਾ ਨਹੀਂ।
ਹਾਂ, ਖਤਮ ਹੋ ਜਾਂਦੇ ਜੀ। ਹਾਂ ਹਾਂ, ਲੋਹੇ ਦਾ ਕੰਮ ਚੱਲਦਾ ਨਹੀਂ ਜਿੰਨਾ।
ਪਰ ਉਹ ਚੀਜ਼ ਜਿਹੜੀ ਜਿਹੜਾ ਕੰਮ ਇਹ ਟੋਕਰੇ ਨੇ ਕਰਨਾ ਉਹ ਨਹੀਂ ਕਰਨਾ, ਕਿਉਂਕਿ ਬਈ ਰੇਹ ਪਾਉਣੀ ਆ ਰੂੜੀ ਦੀ ਜਾਂ ਕੋਈ ਵਿਆਹ ਸ਼ਾਦੀ ਦੇ ਕੋਈ ਵੀ ਕੰਮ ਹੈ ਤਾਂ ਕੋਈ ਵੀ ਕੰਮ ਲੈ ਲਾ,
ਹਾਂ ਆ ਹਾਂ ਹਾਂ, ਤੇ ਜੇ ਹੁਣ ਵਿਆਹ ਦਾ ਰੂੜੀ ਦੇ ਕੰਮ ਛੱਡਿਆ, ਵਿਆਹ ਸ਼ਾਦੀਆਂ 'ਚ ਪੂਰੀ ਨਹੀਂ ਆਉਂਦੇ ਇਹ, ਪੂਰੇ ਨਹੀਂ ਆਉਂਦੇ ਇਹ ਹਰ ਇੱਕ।
ਵਿਆਹ ਸ਼ਾਦੀਆਂ 'ਚ ਨਹੀਂ ਪੂਰੇ ਹੁੰਦੇ। ਸਹੀ ਗੱਲ। ਮੁੜ ਕੇ ਬਾਈ ਮੰਜੇ ਭਾਲਦੇ ਫਿਰਦੇ ਆ ਹਨਾ, ਤੇ ਮੰਜੇ ਭਾਲਦੇ ਫਿਰਦੇ, ਮੰਜਿਆਂ ਦੇ ਨਵੇਂ ਮੰਜੇ ਖਰਾਬ ਹੁੰਦੇ ਆ ਮੁੜ ਕੇ।
ਹਾਂ
ਪਰ ਆਹ ਚੀਜ਼ਾਂ ਬਾਈ ਬਹੁਤ ਜ਼ਰੂਰੀ ਆ।
ਹਾਂ, ਇਹ ਚੀਜ਼ ਜ਼ਰੂਰੀ ਹੈ।
ਹਾਂ, ਤੇ ਇੱਕ ਬਾਈ ਮੈਂ ਹੋਰ ਜਾਊਂਗਾ ਨਾ, ਖੇਤ ਤੂਤ ਲਾਓ ਸਾਰੇ ਜਾਣੇ, ਤੂਤ ਲਾਉਣੇ ਜ਼ਰੂਰੀ ਆ ਬਾਈ।
ਹਾਂ ਹਾਂ, ਤੂੰ ਹਾਂ ਜ਼ਰੂਰੀ ਹੈ।
ਤੂਤ ਆਉਣਗੇ ਤਾਂ ਬਾਈ ਟੋਕਰੇ ਬਣਨਗੇ।
ਹਾਂ ਹਾਂ, ਟੋਕਰੇ ਬਣਨਗੇ।
ਤੇ ਤੂਤ ਦੀ ਇੱਕ ਗੱਲ ਹੁੰਦੀ, ਤੂਤ ਦੀ ਤੇ ਟਾਹਲੀ ਦਰਖਤ ਦੀ ਛਾਂ ਪੂਰੀ ਮੰਨੀ ਜਾਂਦੀ ਹੁੰਦੀ ਸੀ ਬਾਈ ਹਨਾ, ਸੰਘਣੀ ਛਾਂ ਹੁੰਦੀ ਸੀਗੀ।
ਹਾਂ, ਸਾ ਪੂਰੀ ਮੰਨੀ ਜਾਂਦੀ ਆ। ਹਾਂ ਹਾਂ
ਤੇ ਬਾਈ ਗੁਰਦੀਪ ਆਪਣਾ ਮੋਬਾਈਲ ਨੰਬਰ ਦੱਸ ਦੇ ਬਾਈ ਜ਼ਰੂਰ ਦਰਸ਼ਕਾਂ ਨੂੰ। ਤੇ ਬਾਈ ਇੱਧਰ ਪਿੰਡ ਕਿਹੜਾ?
ਹਾਂਜੀ। ਕਾ ਕਾਲੇ ਵਾਲੀ, ਕਾਲੇ ਵਾਲੀ ਕੋਲੇ ਹੈ।
ਕਾਲਿਆਂ ਵਾਲੀ, ਕਾਲਿਆਂ ਕਾਲਿਆਂ ਵਾਲੀ ਕੋਲੇ ਬੈਠੇ ਆ। ਤੇ ਇੱਧਰਲੇ ਪਿੰਡਾਂ 'ਚ ਬਾਈ ਜਿਹਨੇ ਵੀ ਸੰਪਰਕ ਕਰਨਾ ਬਾਈ ਨੰਬਰ ਦੱਸ ਦੇ ਬੋਲ ਕੇ ਮੋਬਾਈਲ ਨੰਬਰ।
ਹਾਂ ਹਾਂ, ਨੱਬੇ ਪੰਜ ਪੈਂਹਠ
ਹੂੰ ਨੱਬੇ ਪੰਜ ਪੈਂਹਠ ਪੰਜਾਹ ਦੋ ਸੌ ਦਸ ਬਾਈ ਗੁਰਦੀਪ ਬਾਈ ਦਾ ਨਾਂ ਤੇ ਬਾਈ ਸੰਪਰਕ ਕਰੋ ਹਨਾ, ਜਿਹਨੇ ਵੀ ਟੋਕਰੇ ਬਣਾਉਣੇ ਆ।
ਪੰਜਾਹ ਦੋ ਸੌ ਦਸ।
ਤੇ ਬਾਈ ਹੋਰ ਇਹ ਮੰਨ ਕੇ ਚੱਲੋ ਜਿਹੜਾ ਹੁਣ ਇਹ ਤੁਸੀਂ ਘਰੇ ਜਾ ਕੇ ਬਣਾ ਦਿੰਦੇ ਆ ਫਿਰ ਅਗਲੇ ਦੇ?
ਹਾਂ ਜੀ, ਘਰੇ ਜਾ ਕੇ ਬਣਾਉਂਦੇ ਹਾਂ।
ਘਰੇ ਜਾ ਕੇ ਬਣਾ ਲੈਂਦੇ ਆ, ਖਰ ਫੋਨ ਨੰਬਰ ਤੇ ਵੀ ਸੱਦ ਲੈਂਦੇ ਆ।
ਹਾਂ, ਫੋਨ ਨੰਬਰ ਦੇ ਸਾਦਿਆਂ ਨੂੰ ਫਿਰ ਬਣਾਉਂਦੇ ਹਾਂ।
ਠੀਕ ਆ। ਤਾਂ ਬਾਈ ਇਹ ਬਹੁਤ ਮਿਹਨਤ ਦਾ ਕੰਮ ਆ, ਤੁਹਾਨੂੰ ਅੱਜ ਦਿਖਾਤੀ ਹੈ ਚੀਜ਼ ਜਿਹੜੀ ਇਹ ਟੋਕਰੇ ਆ ਹਨਾ, ਬਾਕੀ ਸਾਰੇ ਜਾਣਦੇ ਆ ਪਰ ਨਵੀਂ ਜਨਰੇਸ਼ਨ ਭੁੱਲਦੀ ਜਾਂਦੀ ਹੈ ਇਹ ਚੀਜ਼ਾਂ ਨੂੰ, ਤੇ ਇਹ ਚੀਜ਼ਾਂ ਬਾਈ ਹੁਣ ਅ, ਅਲੋਪ ਹੁੰਦੀਆਂ ਜਾ ਰਹੀਆਂ।
ਉਹ ਪਲਾਸਟਿਕ ਦੇ ਪਲਾਸਟਿਕ ਦੇ ਚੱਲਦੇ ਨਹੀਂ ਜੀ, ਪਲਾਸਟਿਕ ਦੇ।
ਪਲਾਸਟਿਕ ਦੀ ਉਹ ਗੱਲ ਬਣਦੀ ਨਹੀਂ ਜਿਹੜੀ ਇਹ ਇਹ ਚੀਜ਼ਾਂ ਨੇ ਬਣਾ ਦੇਣੀ ਹੁੰਦੀ ਆ।
ਹਾਂ, ਇਹ ਚੀਜ਼ ਹੈ। ਇਹ ਸਾਲ ਹੁਣ ਸਾਲ ਦੋ ਦੋ ਸਾਲ ਭੁੱਖ ਕਿਵੇਂ ਮਰਜ਼ੀ ਰੱਖੀ ਰੱਖ।
ਠੀਕ ਆ। ਹਾਂ, ਜਿਵੇਂ ਹੁਣ ਬਾਈ ਛਾਬੇ ਚੱਲ ਆਹ ਚੀਜ਼ਾਂ ਹੁਣ ਆਪਾਂ ਰੋਟੀਆਂ ਬਣਾ- ਰੋਟੀਆਂ ਦੇ ਹੁਣ ਤਾਂ ਬਾਈ ਆ ਗਏ ਦੂਜੇ ਬਰਤਨ ਆ ਗਏ ਹਨਾ, ਵਿੱਚ ਆਪਾਂ ਡੱਬੇ ਆ ਗਏ ਆ।
ਹਾਂ ਹਾਂ ਹਾਂ। ਐ ਐ 'ਚ ਰੋਟੀ ਵੀ ਆਪਾਂ ਤੰਦੂਰ ਵਾਲੀ ਰੋਟੀ ਪਕਾ- ਪਕਾਉਂਦੇ ਹਾਂ, ਉਹ 'ਚ ਇਹ 'ਚ ਰੱਖਦੇ ਹਾਂ ਆਪਾਂ, ਹਵਾ ਲੱਗਦੀ ਹੈ।
ਹਾਂ ਹਾਂ।
ਹੁਣ ਡੱਬੇ ਰੱਖਦੇ ਆ, ਮੁੜਕਾ ਜਾਂਦਾ, ਕੱਚੀ ਰੋਟੀ ਹੋ ਜਾਂਦੀ ਹੈ।
ਹੂੰ ਮੁੜਕਾ ਆ ਜਾਂਦਾ ਉਹ ਚ, ਕੱਚੀ ਹੋ ਜਾਂਦੀ ਆ।
ਅਤੇ ਇਹਦੇ ਵਿੱਚ ਆਪਾਂ ਰੋਟੀ ਰੱਖ ਰੱਖਦੇ ਹਾਂ ਤੰਦੂਰ ਵਾਲੀ, ਕਹਿੰਦੇ ਤੰਦੂਰ ਵਾਲੀ ਰੋਟੀਆਂ ਪਕਾਉਂਦੇ ਆ, ਆਪਾਂ ਸ਼ੌਂਕ ਨਾਲ ਖਾਂਦੇ ਹਾਂ।
ਹੂੰ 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 ਸ਼ੌਂਕ ਨਾਲ ਖਾਂਦੇ ਆ।
ਅਤੇ ਉਹ ਤੰਦੂਰ ਵਾਲੀ ਰੋਟੀ ਇਹਦੇ ਵਿੱਚ ਛਾਬੇ ਦੇ ਵਿੱਚ ਕੋਈ ਵੀ ਰੋਟੀ ਨੂੰ ਤਖਲਾ ਨਾ ਆਊਗਾ, ਕੋਈ ਗਿੱਲੀ ਨਾ ਹੋਊਗਾ, ਕੋਈ ਮੁੜਕਾ ਨਹੀਂ ਹੋਊਗਾ, ਰੋਟੀ ਸਮਾਂ ਸਾਫ਼ ਦੀ ਸਾਫ਼ ਪਈ ਰਹੂਗੀ।
ਹੂੰ ਕੋਈ ਦਖਲਾ ਨਹੀਂ ਆਉਂਦਾ। ਹੂੰ ਯਾਨੀ ਕਿ ਕਹਿਣ ਦਾ ਮਤਲਬ ਬਿਵਾ- ਬਿਮਾਰੀਆਂ ਨੂੰ ਸੱਦਾ ਆਪਾਂ ਆਪ ਦਿੱਤਾ, ਨਵੀਆਂ ਆਪ ਸੱਦਾ ਦਿੱਤਾ।
ਹਾਂ, ਬਿਮਾਰੀਆਂ ਹਾਂ ਬਿਮਾਰੀਆਂ ਆਪ ਸੱਦਾ ਦਿੱਤਾ ਇਹ। ਇਹਦੇ ਹਾਂ, ਇਹ 'ਚ ਹਵਾ, ਇਸ ਚੀਜ਼ 'ਚ ਹਵਾ ਪੈਂਦੀ ਹੈ ਜੀ ਸਾਰੀ ਰੋਟੀ ਦੇ।
ਮਿੱਟੀ ਦੇ ਭਾਂਡੇ ਸੀ, ਲੱਕੜ ਦੇ ਆ ਹੋ ਗਏ, ਲੱਕੜ ਕਹਿ ਸਕਦੇ ਆਪਾਂ ਇਹਨੂੰ ਹਨਾ।
ਉਦੋਂ ਆਪਾਂ ਰੋਟੀ ਰੱਖਾਂਗੇ, ਇਹ ਹਵਾ ਪਊਗੀ, ਸਾਹ ਚਾਰ ਸਵੇਰੇ ਹਵਾ ਪਊਗੀ, ਬਿਮਾਰੀਆਂ ਤੋਂ ਬਚਦਾ ਹੈ।
ਹੂੰ ਹਵਾ ਪਊਗੀ ਵਿੱਚੋਂ, ਵੀ ਬਿਮਾਰੀਆਂ ਤੋਂ ਬਚਦਾ ਬੰਦਾ। ਠੀਕ ਹੈ। ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ ਸਮਾਂ ਦਿੱਤਾ ਨਾ, ਤੇ ਤੇਰੀ ਬਾਈ ਮਿਹਨਤ ਨੂੰ ਗੁਰਦੀਪ ਬਾਈ ਸਲਾਮ ਆ ਹਨਾ।
ਹੂੰ ਹਾਂ ਹਾਂ।
ਇੱਧਰ ਦੇਖ ਲਓ ਦਰਸ਼ਕੋ ਤੁਸੀਂ, ਕੱਲੀ ਕੱਲੀ ਛਟੀ ਪਈ ਆ, ਆਹ ਕੱਟ ਕੇ ਬਾਈ ਹਨਾ, ਤੇ ਇਹਦੇ ਵਿੱਚੋਂ ਤੂਤ ਚੋਂ ਪਹਿਲਾਂ ਕੱਟ ਕੇ ਮਿਹਨਤ ਕੀਤੀ ਹੈ ਨਾ, ਉਦੋਂ ਬਾਅਦ ਬਾਈ ਲਿਆ ਕੇ ਇੱਥੇ ਬੈਠਾ, ਇਹਦੀ ਮਿਹਨਤ ਆ ਬਾਈ।
ਕੱਲੀ ਕੱਲੀ ਸਿੱਟੀ, ਕੱਲੀ ਕੱਲੀ ਸਿੱਟੀ ਕੱਢਣੀ ਪੈਂਦੀ। ਹਾਂ
ਪਹਿਲਾਂ ਵੱਢਣ ਵਾਲੇ ਦੀ ਮਿਹਨਤ ਆ ਹਨਾ ਬਾਈ, ਫੇਰ ਇਹ ਬਾਈ ਦੀ ਮਿਹਨਤ ਨੂੰ ਸਲਾਮ ਆ।
ਹਾਂ ਜੀ, ਮਿਹਨਤ ਹੈ। ਹਾਂ
ਤੇ ਬਾਈ ਇਹ ਚੀਜ਼ਾਂ ਨੂੰ ਹਨਾ ਜ਼ਰੂਰ ਅ, ਘਰੇ ਤੂਤ ਲਾਓ ਸਾਰੇ ਖੇਤ 'ਚ, ਦੋ ਦੋ ਤੂਤ ਹੁੰਦੇ ਸੀ ਅੱਗੇ, ਹੁਣ ਤਾਂ ਬਾਈ ਤੂਤ ਕਿਸੇ ਦੇ ਖੇਤ ਹੀ ਮਿਲੂਗਾ ਹਨਾ।
ਹਾਂ। ਕਿਸੇ ਕਿਸੇ ਮਿਲਦਾ ਜੀ ਹੁਣ ਤਾਂ ਜੀ, ਬਹੁਤ ਦੂਰ, ਬਹੁਤ ਪਿੰਡ 'ਚ ਤੁਰੇ ਫਿਰਦੇ ਜੀ, ਮੰਗਦੇ ਸਾਥੋਂ ਮੁੱਲ ਮੰਗਦੇ ਆ ਵੀ ਮੁੱਲ ਹੈਗਾ ਮੁੱਲ ਨਹੀਂ ਆਉਂਦੇ।
ਤੇ ਹਾਂ, ਕਿਵੇਂ ਲੱਗੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹਾਂ ਹਾਂਜੀ ਹਾਂਜੀ, ਮੁੱਲ ਮੰਗਦੇ ਆ ਪਰ ਪੂਰੇ ਨਹੀਂ ਹੁੰਦੇ ਹਨਾ।
ਹੁਣ ਸਾਡੇ ਕੋਲ ਹੁੰਦੇ ਨਹੀਂ ਜੀ ਪੂਰੇ, ਅਗਲੇ ਘਰ ਦੇ ਮਸਾਂ ਚਾਰ ਪੰਜ ਬਣਦੇ ਆ।
ਹੂੰ ਹੂੰ। ਹਾਂ, ਪੂਰੇ ਹੁੰਦੇ ਨਾ। ਬਾਕੀ ਇੱਕ ਗੱਲ ਹੋਰ ਆ ਵੀ ਇੱਧਰਲੇ ਪਿੰਡਾਂ 'ਚ ਹਜੇ ਬਾਈ ਬਹੁਤ ਪ- ਹੈਗੇ ਆ ਹਨਾ, ਉਧਰਲੇ ਆਪਣੇ ਥੋੜਾ ਜਿਹਾ ਘਟ ਗਿਆ ਹਨਾ, ਵੀ ਅਹ, ਮੋਗਾ ਸਾਈਡ ਨੂੰ ਇੱਧਰ ਨੂੰ ਚੀਜ਼ਾਂ ਘਟ ਗਈਆਂ, ਇੱਧਰ ਹੈਗੇ ਆ ਤਾਂ ਹੀ ਬਾਈ ਬਾਈ ਉਧਰ ਦਾ ਹੀ ਆ, ਤੇ ਪਰ ਇੱਧਰ ਆ ਕੇ ਬਾਈ ਕਹਿੰਦਾ ਵੀ ਅਸੀਂ ਮਿਹਨਤ ਕਰਦੇ ਆ ਨਾ।
ਹਾਂ ਹਾਂ, ਹੈਗੇ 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 ਬਹੁਤ। ਹਾਂ ਹਾਂ, ਉਧਰ ਹਾਂ ਉਧਰ ਘੱਟ ਗਏ, ਉਧਰ ਘੱਟ ਗਏ। ਹਾਂ, ਮਿਹਨਤ ਕਰਦੇ ਆ ਹਰਿਆਣੇ 'ਚ ਆ ਕੇ ਮਿਹਨਤ ਕਰਦੇ ਆ, ਮਿਹਨਤ ਸਾਨੂੰ।
ਹਾਂ, ਹਰਿਆਣੇ ਜਾ ਕੇ। ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਹਨਾ।
ਹਾਂ ਹਾਂ
ਤੇ ਬਾਈ ਨੰਬਰ ਆਪਾਂ ਤੁਹਾਡਾ ਵੀਡੀਓ 'ਚ ਪਾਤਾ, ਕੋਈ ਫੋਨ ਲਾਊਗਾ ਤੇ ਤੁਸੀਂ ਜਰੂਰ ਬਾਈ ਚੱਕ ਕੇ ਉਹਨਾਂ ਦਾ ਨਾ ਕੰਮ ਕਰੋ।
ਹਾਂ ਹਾਂ ਹਾਂ।
ਤੇ ਠੀਕ ਆ ਦਰਸ਼ਕੋ, ਵੀਡੀਓ ਕਿਵੇਂ ਲੱਗੀ ਸ਼ੇਅਰ ਜਰੂਰ ਕਰ ਦਿਓ। ਧੰਨਵਾਦ।